ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸੰਦੀਪ ਕਲੈਕਸ਼ਨ ਹੁਸ਼ਿਆਰਪੁਰ ਦੀ ਵੀਡੀਓ ਵਿੱਚ ਅੱਜ ਫੇਰ ਆਪਾਂ ਹਾਜ਼ਰ ਹੋ ਗਏ ਹਾਂ। ਕਾਫੀ ਡਿਮਾਂਡ ਆ ਰਹੀ ਸੀਗੀ ਵੀ ਤੁਸੀਂ ਕਾਟਨ ਦੇ ਸੂਟ ਲੈ ਕੇ ਆਓ, ਜਿਹੜੇ ਕਿ ਅਸੀਂ ਫੈਸਟੀਵਲ ਦੇ ਵਿੱਚ ਅੱਗੇ ਵੀਅਰ ਕਰ ਸਕੀਏ, ਕਿਉਂਕਿ ਗਰਮੀ ਹਜੇ ਜਾ ਨਹੀਂ ਰਹੀ ਹੈਗੀ। ਇਸ ਕਰਕੇ ਆਪਾਂ ਕਾਟਨ ਦੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਨੋਮੀਨਲ ਪ੍ਰਾਈਸ ਵਿੱਚ। ਬ੍ਰਾਂਡਡ ਆਰਟੀਕਲ ਰਹਿਣਗੇ, ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਆਏਗਾ। ਡਿਜ਼ਾਈਨਿੰਗ ਬਹੁਤ ਸੋਹਣੀ, ਕੋਲੋਂ ਦਿਖਾਣੀ। ਪੈਟਰਨ ਇਹਦੇ ਵਿੱਚ ਰਹੂਗਾ ਥੋੜਾ ਡਿਜ਼ਾਈਨਰ, ਠੀਕ ਹੈ ਜੀ। ਤੇ ਗਲਾ ਜਿਹੜਾ ਰਹਿਣ ਵਾਲਾ ਆ, ਇਹਨੂੰ ਹੈਂਡ ਵਰਕ ਦੇ ਨਾਲ, ਨੋਟ ਵਰਕ ਦੇ ਨਾਲ ਡਿਜ਼ਾਈਨ ਕੀਤਾ ਗਿਆ ਆ ਔਰ ਘੇਰਾ ਵੀ ਇਹਦਾ ਰਹੂਗਾ। ਆ ਲਓ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਆਏਗਾ। ਟੋਨ ਟੂ ਟੋਨ ਇਹਦੀ ਬਾਟਮ ਰਹਿਣ ਵਾਲੀ ਹੈ, 3 ਮੀਟਰ ਦੇ ਲਾਗੇ ਰਿਓਨ ਕਾਟਨ ਦੀ। ਲੈਂਥ ਵਿਡਥ ਦੀ ਮਤਲਬ ਕਹਿ ਲਓ ਕੋਈ ਕੋਈ ਦਿੱਕਤ ਨਹੀਂ ਹੈ, ਜਿੱਦਾਂ ਮਰਜ਼ੀ ਰੈਡੀ ਕਰਵਾਓ। ਬਾਹਾਂ ਦਾ ਡਿਜ਼ਾਈਨ ਇਸ ਤਰ੍ਹਾਂ ਰਹਿਣ ਵਾਲਾ ਹੈ ਇਹਦਾ ਔਰ ਬਹੁਤ ਸੋਹਣੇ ਸੂਟ ਆ। ਪ੍ਰਾਈਸ ਆਊਗਾ ਇਹਨਾਂ ਦਾ 1550, ਸ਼ਿਪਿੰਗ ਆਏਗੀ ਪੈਨ ਇੰਡੀਆ ਫ੍ਰੀ। ਇਹ ਇਹਦੇ ਨਾਲ ਬਾਟਮ ਰਹਿਣ ਵਾਲਾ ਆ, ਠੀਕ ਹੈ ਜੀ। ਔਰ ਇਹ ਰਹੂਗਾ ਇਹਦਾ ਦੁਪੱਟਾ। ਕੰਬੀਨੇਸ਼ਨ ਵਿੱਚ ਸੂਟ ਆਏ ਆ ਸਾਰੇ। ਬਲੂ ਕਲਰ ਦਾ ਦੁਪੱਟਾ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਆ ਲਓ ਜੀ, ਮਸਲੀਨ ਵਿਸਕੋਸ ਦਾ ਦੁਪੱਟਾ, ਫੋਰ ਸਾਈਡ ਪੂਰੀ ਫਿਨਿਸ਼ਿੰਗ ਦੇ ਨਾਲ ਇਹਨੂੰ ਵੀ ਕਹਿ ਲਓ ਕਿ ਡਿਜ਼ਾਈਨ ਕੀਤਾ ਹੈ। ਬਹੁਤ ਪਿਆਰੀ ਲੁੱਕ ਬਣਨ ਤੋਂ ਬਾਅਦ ਰਹਿਣ ਵਾਲੀ ਹੈ ਇਹਦੀ। ਤੁਹਾਨੂੰ ਪੀਸ ਦਿਖਾਨੀ ਮੈਂ, ਲੁੱਕ ਦੇਖੋ ਕਿੰਨੀ ਸੋਹਣੀ ਰਹਿਣ ਵਾਲੀ ਹੈ ਇਹਦੀ। ਆ ਲਓ ਜੀ, ਬਹੁਤ ਸੋਹਣੀ ਲੁੱਕ ਦੇ ਸੂਟ ਆ। ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਬਿਨਾਂ ਲਾਈਨਿੰਗ ਤੋਂ ਸੂਟ ਰਹਿਣ ਵਾਲਾ ਆ, ਠੀਕ ਹੈ ਜੀ। ਜਾਮ ਕਾਟਨ ਦੀ ਸ਼ਰਟ ਆਏਗੀ, ਰਿਓਨ ਕਾਟਨ ਦੀ ਬਾਟਮ ਔਰ ਮਸਲੀਨ ਵਿਸਕੋਸ ਦਾ ਦੁਪੱਟਾ ਰਹਿਣ ਵਾਲਾ ਆ, ਠੀਕ ਹੈ ਜੀ। ਤੇ ਪ੍ਰਾਈਸ ਆਊਗਾ ਇਹਨਾਂ ਦਾ 1550, ਸ਼ਿਪਿੰਗ ਰਹੇਗੀ ਪੈਨ ਇੰਡੀਆ ਫ੍ਰੀ। ਨੈਕਸਟ ਤੁਹਾਨੂੰ ਕਲਰ ਦਿਖਾਨੀ, ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਆਏ ਆ। ਆ ਲਓ ਜੀ, ਕਿਉਂਕਿ ਮੈਂ ਪਹਿਲਾਂ ਹੀ ਸਟੇਟਸ ਲਗਾ ਕੇ ਕਾਫੀ ਸੂਟ ਬੁਕਿੰਗ ਕਰ ਚੁੱਕੀ ਆ, ਬਟ ਫਿਰ ਵੀ ਬਹੁਤ ਸਾਰਾ ਸਟਾਕ ਸਾਡੇ ਕੋਲ ਅਵੇਲੇਬਲ ਹੈਗਾ ਆ। ਲਾਈਟ ਐਂਡ ਡਾਰਕ ਜਿੱਦਾਂ ਕਹਿ ਲਓ ਕੰਬੀਨੇਸ਼ਨ ਰਹਿਣ ਵਾਲਾ ਹੈ। ਬਲੂ ਕਲਰ, ਆ ਲਓ ਜੀ, ਬਲੂ ਕਲਰ ਦਾ ਸੂਟ ਆਏਗਾ, ਬਹੁਤ ਸੋਹਣਾ ਪੀਸ ਹੈ ਇਹ ਵੀ, ਠੀਕ ਹੈ ਜੀ। ਔਰ ਇਹ ਰਹੂਗਾ ਇਹਦਾ ਵੀ ਸੇਮ ਘੇਰਾ, ਬਹੁਤ ਸੋਹਣੀ ਲੁੱਕ ਆ। ਟੋਨ ਟੂ ਟੋਨ ਇਹਦੀ ਜਿੱਦਾਂ ਕਹਿ ਲਓ ਕਿ ਇਹ ਵਾਲਾ ਜਿਹੜਾ ਬੇਸ ਹੈ ਇਹਦਾ, ਇਹ ਡਾਰਕ ਔਰ ਲਾਈਟ ਦਾ ਕੰਬੀਨੇਸ਼ਨ ਆਏਗਾ, ਠੀਕ ਹੈ ਜੀ। ਔਰ ਇਹਦੇ ਨਾਲ ਜਿਹੜੀ ਬਾਟਮ ਆ, ਉਹ ਡਾਰਕ ਕਲਰ ਦੀ ਆਏਗੀ, ਓਕੇ ਜੀ। ਔਰ ਇਹ ਰਹੂਗਾ ਇਹਦਾ ਦੁਪੱਟਾ। ਕੰਬੀਨੇਸ਼ਨ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ ਤੇ ਜਿਹਨੂੰ ਵੀ ਅੱਛਾ ਲੱਗਦਾ ਫਟਾਫਟ ਬੁੱਕ ਕਰ ਲਿਓ। ਸੂਟ ਬਹੁਤ ਸੋਹਣੇ ਨੇ, ਜਿੱਦਾਂ ਮਰਜ਼ੀ ਤੁਸੀਂ ਬਿਨਾਂ ਲਾਈਨਿੰਗ ਤੋਂ ਇਹਨਾਂ ਨੂੰ ਰੈਡੀ ਕਰਵਾਓ। ਦੁਪੱਟੇ ਵੀ ਬਹੁਤ ਸੋਹਣੇ ਨੇ, ਛੋਟੇ ਮੋਟੇ ਫੰਕਸ਼ਨ 'ਚ ਜਿੱਦਾਂ ਮਰਜ਼ੀ ਤੁਸੀਂ ਪਾ ਸਕਦੇ ਆ। ਰੂਟੀਨ 'ਚ ਵੀ ਤੁਹਾਡੇ ਵੈਸੇ ਵੀ ਜਿਹੜੇ ਆਫਿਸ ਗੋਇੰਗਸ ਹੈਗੇ ਆ, ਉਹਨਾਂ ਲਈ ਬਹੁਤ ਸੋਹਣੀ ਚੀਜ਼ ਆ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਪਾ ਸਕਦੇ ਆ। ਆ ਲਓ ਜੀ, ਨੈਕਸਟ ਤੁਹਾਨੂੰ ਸੂਟ ਦਿਖਾਨੀ ਆ। ਕਲਰ ਸਾਰੇ ਇੱਕ ਤੋਂ ਇੱਕ, ਲਾਈਟ ਐਂਡ ਡਾਰਕ the combination ਆ। ਜਿਵੇਂ ਮੈਂ ਕਿਹਾ, ਸ਼ਰਟ ਥੋੜੀ ਜਿਹੀ ਵੀਡੀਓ 'ਚ ਜਿੱਦਾਂ ਕਹਿ ਲਓ ਕਿ, ਆ ਲਓ ਜੀ, ਥੋੜੀ ਜਿਹੀ ਕਈ ਵਾਰੀ ਲਾਈਟ ਲੱਗਦੀ, ਬਟ ਇਹ ਪ੍ਰੋਪਰ ਕਲਰ ਆ ਰਿਹਾ ਹੈ, ਬਹੁਤ ਸੋਹਣਾ। ਇਹਦੇ ਵਿੱਚ ਜਿੱਦਾਂ ਕਹਿ ਲਓ ਕਿ ਲਾਈਟ ਐਂਡ ਡਾਰਕ ਦੀ ਜਿਹੜੀ ਡਿਜ਼ਾਈਨਿੰਗ ਇਹਦੇ ਵਿੱਚ ਹੋਈ ਹੋਈ ਆ, ਠੀਕ ਹੈ। ਔਰ ਘੇਰਾ ਰਹੂਗਾ ਇਸ ਤਰ੍ਹਾਂ ਔਰ ਇਹਦੇ ਨਾਲ ਵੀ ਰਹੂਗੀ ਡਾਰਕ ਕਲਰ ਦੀ ਬਾਟਮ ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ। ਦੁਪੱਟੇ ਦਾ ਕੰਬੀਨੇਸ਼ਨ ਵੀ ਬਹੁਤ ਸੋਹਣਾ ਰਹਿਣ ਵਾਲਾ ਆ। ਮਸਟਰਡ ਦੇ ਨਾਲ ਰਹੂਗਾ ਮੈਰੂਨ ਦਾ ਕੰਬੀਨੇਸ਼ਨ। ਆ ਲਓ ਜੀ, ਔਰ ਜਿਹਨੂੰ ਵੀ ਅੱਛਾ ਲੱਗਦਾ ਹੋਇਆ, ਫਟਾਫਟ ਬੁੱਕ ਕਰ ਲਿਓ। ਆ ਲਓ ਜੀ, ਪ੍ਰਾਈਸ ਰਹੂਗਾ 1550, ਸ਼ਿਪਿੰਗ ਆਏਗੀ ਪੈਨ ਇੰਡੀਆ ਫ੍ਰੀ। ਬਹੁਤ ਸੋਹਣੇ ਸੂਟ ਆ, ਮਤਲਬ ਸਿੰਗਲ ਸੂਟ ਵੀ ਛੱਡਣ ਵਾਲਾ ਨਹੀਂ ਹੈਗਾ ਵਿਦਆਊਟ ਲਾਈਨਿੰਗ, ਕਿਉਂਕਿ ਇਦਾਂ ਦੀਆਂ ਚੀਜ਼ਾਂ ਬਹੁਤ ਰੇਅਰ ਆਉਂਦੀਆਂ ਆ। ਆ ਲਓ ਜੀ, ਨੈਕਸਟ ਕਲਰ ਦਿਖਾਨੀ ਆ ਤੁਹਾਨੂੰ। ਕਲਰ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ। ਛੋਟੀ ਜਿਹੀ ਵੀਡੀਓ ਬਣਾਉਂਗੀ, ਇਸ ਤੋਂ ਇਲਾਵਾ ਸਟਾਕ ਵੈਸੇ ਬਹੁਤ ਆ ਚੁੱਕਾ ਆ ਸ਼ਾਪ ਤੇ, ਤੇ ਜਿੱਦਾਂ ਮਰਜ਼ੀ ਤੁਸੀਂ ਵਿਜ਼ਿਟ ਕਰਕੇ ਲੈ ਲਿਓ। ਗਰਮ ਸੂਟ ਵੀ ਸਾਡੇ ਕੋਲ ਅਵੇਲੇਬਲ ਹੋ ਚੁੱਕੇ ਆ, ਤੇ ਜਿਨ੍ਹਾਂ ਨੇ ਗਰਮ ਸੂਟ ਲੈਣੇ ਆ, ਉਹ ਗਰਮ ਸੂਟ ਵੀ, ਜਿੱਦਾਂ ਕਈਆਂ ਨੇ ਬਾਹਰ ਜਾਣਾ ਆ ਜਾਂ ਜਿਵੇਂ ਨਾ, ਤੇ ਬਾਹਰ ਜਾਣ ਵਾਸਤੇ ਗਰਮ ਸੂਟ ਲੈਂਦੇ ਹੈਗੇ ਸਾਰੇ, ਤੇ ਗਰਮ ਸੂਟ ਵੀ ਸਾਡੇ ਕੋਲ ਕਾਫੀ ਕਹਿ ਲਓ ਕਿ ਕੁਆਂਟੀਟੀ ਵਿੱਚ ਆ ਚੁੱਕੇ ਨੇ ਨਵੇਂ। ਆ ਲਓ ਜੀ, ਬਹੁਤ ਸੋਹਣਾ ਪੀਸ ਹੈ ਵੀ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਇਹਦਾ ਵੀ, ਲਾਈਟ ਐਂਡ ਡਾਰਕ ਦਾ ਰਹੂਗਾ ਇਹਦਾ ਵੀ ਕੰਬੀਨੇਸ਼ਨ, ਠੀਕ ਹੈ ਜੀ। ਬਾਹਾਂ ਦਾ ਪੈਟਰਨ ਜਿਹੜਾ ਹੈਗਾ ਸੇਮ ਰਹੂਗਾ। ਆ ਲਓ ਜੀ, ਬਾਹਾਂ ਦਾ ਪੈਟਰਨ ਰਹਿਣ ਵਾਲਾ ਦਾ ਸੇਮ। ਪਿਓਰ ਜਾਮ ਕਾਟਨ ਦੀ ਸ਼ਰਟ, ਨੋ ਨੀਡ ਲਾਈਨਿੰਗ, ਠੀਕ ਹੈ ਜੀ। ਔਰ ਬਹੁਤ ਸੋਹਣੇ ਸੂਟ ਰੈਡੀ ਹੋ ਕੇ ਆਉਣ ਵਾਲੇ ਆ। ਆ ਲਓ ਜੀ, ਕੰਬੀਨੇਸ਼ਨ ਦੇ ਵਿੱਚ ਦੁਪੱਟੇ ਆਣਗੇ। ਪ੍ਰਾਈਸ ਆਊਗਾ ਇਹਨਾਂ ਦਾ 1550, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ। ਮਸਲੀਨ ਵਿਸਕੋਸ ਦੇ ਦੁਪੱਟੇ ਆ। 2000 ਪਲੱਸ ਵਾਲੇ ਸੂਟ ਆ ਸਾਰੇ, ਜਿਹੜੇ ਤੁਹਾਨੂੰ ਮਿਲ ਰਹੇ ਆ ਸਿਰਫ 1550 ਦੇ ਵਿੱਚ, ਸ਼ਿਪਿੰਗ ਵੀ ਰਹਿ ਰਹੀ ਪੈਨ ਇੰਡੀਆ ਫ੍ਰੀ। ਬਾਕੀ ਇਹਦੇ ਨਾਲ ਹੀ ਆਪਾਂ ਵੀਡੀਓ ਨੂੰ ਕਰਦੇ ਆ ਐਂਡ। ਉਮੀਦ ਕਰਦੇ ਆ ਕਿ ਸੂਟ ਤੁਹਾਨੂੰ ਚੰਗੇ ਲੱਗੇ ਹੋਵੇ। ਚੰਗੇ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਜੀ। Thank you.